ਜਿਹੜੇ ਨੌਜਵਾਨ ਉਹ ਆਏ ਤੇ ਸਰਕਾਰਾਂ ਪ੍ਰਤੀ ਰੋਸ ਜ਼ਾਹਰ ਕੀਤਾ, ਦੱਸਿਆ ਕਿ ਅਸੀਂ ਅਜੇ ਜਿਉਂਦੇ ਬੈਠੇ ਹਾਂ, ਜਿੰਨਾ ਚਿਰ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦੇ ਸਾਰੇ, ਓਨਾ ਚਿਰ ਅਸੀਂ ਇਸੇ ਤਰ੍ਹਾਂ ਜਿਹੜੀਆਂ ਇਹ ਮੋਰਚਾ ਜਾਰੀ ਰਹੂਗਾ। ਤੇ ਮੋਰਚੇ ਦੀ ਵੱਡੀ ਪ੍ਰਾਪਤੀ ਇਹ ਆ, 20 ਮਹੀਨਿਆਂ ਤੋਂ ਲਗਾਤਾਰ ਮੋਰਚਾ ਚੱਲ ਰਿਹਾ। ਭਾਈ ਸ਼ਮਸ਼ੇਰ ਸਿੰਘ, ਭਾਈ ਲਖਵਿੰਦਰ ਸਿੰਘ ਲੱਖਾ ਤੇ ਕੱਲ ਭਾਈ ਗੁਰਮੀਤ ਸਿੰਘ ਜੀ ਇੰਜੀਨੀਅਰ ਦੀ ਪੱਕੀ ਰਿਹਾਈ ਹੋਈ ਆ। ਤਿੰਨ ਸਿੰਘ ਜਿਹੜੇ ਨੇ 9 ਸਿੰਘਾਂ ਦੇ ਵਿੱਚੋਂ ਬਾਹਰ ਪੱਕੇ ਤੌਰ ਤੇ ਆ ਗਏ ਨੇ। ਜਿਹੜੇ ਬਾਕੀ ਸਿੰਘ ਨੇ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਾਹਰ ਆਉਣਗੇ। ਅਸੀਂ ਓਨਾ ਚਿਰ ਨਹੀਂ ਹਿਲਦੇ ਨੇ ਇੱਥੋਂ ਜਿੰਨਾ ਚਿਰ ਸਾਰੇ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦੇ। ਤੇ ਸਾਰੀਆਂ ਸੰਗਤਾਂ ਨੂੰ ਅਪੀਲ ਆ ਕਿ ਤੁਸੀਂ ਇੱਥੇ ਪਹੁੰਚਿਆ ਕਰੋ, ਹਾਜ਼ਰੀ ਲਗਵਾਇਆ ਕਰੋ, ਕਿਉਂਕਿ ਸਰਕਾਰਾਂ ਦੇਖਦੀਆਂ ਨੇ ਜਿੱਡਾ ਵੱਡਾ ਇਕੱਠ ਹੋਊਗਾ ਓਨਾ ਛੇਤੀ ਜਿਹੜੇ ਬੰਦੀ ਸਿੰਘ ਰਿਹਾ ਹੋਣਗੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਦਾ ਇਨਸਾਫ, ਬਾਈਬਲ ਕਾਨੂੰਨ ਦਾ ਇਨਸਾਫ, ਗੁਰੂ ਸਾਹਿਬ ਪ੍ਰਤੀ ਜਿਹੜਾ ਕਾਨੂੰਨ ਬਣਾਉਣਾ ਸਖਤ, ਉਹ ਆਪਾਂ ਬਣਵਾਈਏ ਸਰਕਾਰਾਂ ਨੂੰ ਕਹਿ ਕੇ। ਜੇ ਲਾ ਮਿਸਾਲ ਇਕੱਠ ਹੋਊਗਾ ਫੇਰ ਹੀ ਇਹ ਸਾਰੇ ਮਸਲੇ ਹੱਲ ਹੋਣੇ ਨੇ। ਤੇ 19 ਤਰੀਕ ਦਾ ਜਿਹੜੀ ਪੰਥਕ ਇਕੱਤਰਤਾ ਰੱਖੀ ਗਈ ਆ ਬਾਬਾ ਬਕਾਲਾ ਸਾਹਿਬ ਦੇ ਵਿੱਚ, ਉਹ ਵੀ ਨੌਜਵਾਨ ਉੱਥੇ ਪਹੁੰਚਣਾ, ਅਸੀਂ ਵੀ ਉੱਥੇ ਪਹੁੰਚਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਪੰਜਾਬ ਨੇ ਕਰਵਟ ਲੈਣੀ ਆ ਵੱਡੀ, ਤੇ ਪੰਜਾਬ ਹੁਣ ਦੇਖ ਰਿਹਾ ਜਿਹੜੇ ਨੌਜਵਾਨ ਆਗੂ ਨੇ ਉੱਭਰ ਕੇ ਆਏ ਨੇ ਸਾਹਮਣੇ ਜਾਂ ਪੰਥ ਦਰਦੀ ਇਕੱਠੇ ਹੋ ਰਹੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਕੇਤ ਨੇ ਪੰਜਾਬ ਨੂੰ ਨਵਾਂ ਲੀਡਰਸ਼ਿਪ ਮਿਲਣ ਨੂੰ ਤਿਆਰ ਆ ਤੇ ਨਵਾਂ ਪੰਜਾਬ ਸਿਰਜਿਆ ਜਾਣਾ। ਸਾਰੀਆਂ ਜਥੇਬੰਦੀਆਂ ਪੰਥ ਦਰਦੀ ਇਕੱਠੇ ਹੋ ਗਏ ਨਿਸ਼ਾਨ ਸਾਹਿਬ ਥੱਲੇ। ਭਾਈ ਜਗਤਾਰ ਸਿੰਘ ਹਵਾਰਾ ਜੋ ਕੌਮ ਦੇ ਜਥੇਦਾਰ ਨੇ, ਜਿਨ੍ਹਾਂ ਨੂੰ ਜੇਲ੍ਹਾਂ ਵਿੱਚ ਬੰਦ ਕਰਿਆ ਹੋਇਆ, ਆਪਾਂ ਨੂੰ ਰਿਹਾ ਕਰਾ ਸਕੇ ਭਾਈ ਅੰਮ੍ਰਿਤਪਾਲ ਸਿੰਘ ਤੇ ਹੋਰ ਸਿੰਘਾਂ ਦੀ ਰਿਹਾਈ। ਜੇ ਆਪਾਂ ਇਕੱਠੇ ਹੋ ਕੇ ਲੜਾਂਗੇ ਸਰਕਾਰਾਂ ਖਿਲਾਫ, ਫੇਰ ਹੀ ਇਕੱਠੇ ਹੋਵਾਂਗੇ, ਫੇਰ ਹੀ ਜਿਹੜੀਆਂ ਸਰਕਾਰਾਂ ਨੇ ਉਹ ਸਾਡੇ ਹੱਕ ਸਾਨੂੰ ਦੇਣਗੀਆਂ, ਨਹੀਂ ਚੁੱਪ ਕਰ ਜਾਣਗੇ। ਇਸ ਕਰਕੇ ਸਾਰਿਆਂ ਧੰਨਵਾਦ ਆ ਜੋ ਵੀ ਮੋਰਚੇ ਇੱਥੇ ਪਹੁੰਚੇ ਨੇ।
ਜਥੇਦਾਰ ਸਾਹਿਬ ਜੀ, ਜਥੇਦਾਰ ਸਾਹਿਬ ਜੀ, ਜਿਵੇਂ ਕਿ ਬਹੁਤ ਸਾਰੀਆਂ ਦਲ ਪੰਥ ਆ, ਪਰ ਦਲ ਪੰਥਾਂ ਵਿੱਚੋਂ ਤੁਹਾਡਾ ਦਲ ਪੰਥ ਜਥੇਦਾਰ ਰਾਜਾ ਰਾਜ ਸਿੰਘ ਜੀ, ਬਾਬਾ ਕੁਲਵਿੰਦਰ ਸਿੰਘ ਜੀ, ਇਹ ਲਗਾਤਾਰ ਪਹਿਲੇ ਦਿਨ ਤੋਂ ਬੈਠੇ ਆ। ਜੇ 7 ਜਨਵਰੀ ਤੋਂ ਮੋਰਚਾ ਲੱਗਾ ਤੇ ਉਸ ਦਿਨ ਤੋਂ ਬੈਠੇ ਆ। ਬਾਕੀ ਦਲ ਪੰਥ ਨਹੀਂ ਪਹੁੰਚ ਰਹੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉਹ ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ, ਮੈਂ ਕਹਿੰਦਾ ਜਦੋਂ ਜਾ ਗਈਆਂ ਉਹ ਵੀ ਆ ਜਾਣਗੇ, ਆਉਂਦੇ ਨੇ ਸਿੰਘ। ਦੇਖੋ, ਗੁਰੂ ਸਾਹਿਬ ਨੇ ਜਿਹਦੀ ਜਿਹਦੀ ਡਿਊਟੀ ਜਿੱਥੇ ਜਿੱਥੇ ਲਾਈ ਆ, ਜਿਹਤੋਂ ਜਿਹਤੋਂ ਸੇਵਾ ਲੈਂਦਾ ਉਹੀ ਕਰ ਸਕਦਾ, ਹਰੇਕ ਨਹੀਂ ਕਰ ਸਕਦਾ।
ਜੀ ਜੀ ਜੀ
ਤੇ ਗੁਰੂ ਸਾਹਿਬ ਸਾਥੋਂ ਸੇਵਾ ਲੈ ਰਹੇ ਨੇ, ਅਸੀਂ ਆਪ ਨਹੀਂ ਸੇਵਾ ਕਰ ਰਹੇ।
ਜੀ।
ਤੇ ਜਿੰਨਾ ਚਿਰ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦੇ, ਓਨਾ ਚਿਰ ਅਸੀਂ ਇੱਥੇ ਡਟੇ ਰਹਾਂਗੇ। ਜਿਹੜੀਆਂ ਦੂਜੀਆਂ ਜਥੇਬੰਦੀਆਂ ਨੇ ਉਹ ਵੀ ਇਹ ਆਪਣਾ ਫਰਜ਼ ਪਛਾਣਨ ਤੇ ਇਸ ਮੋਰਚੇ ਦਾ ਸਾਥ ਦੇਣ।
19 ਅਗਸਤ ਦਾ ਜਿਹੜਾ ਵੱਡਾ ਇਕੱਠ ਬਾਬੇ ਬਕਾਲੇ ਦੀ ਧਰਤੀ ਤੇ ਰੱਖਿਆ ਗਿਆ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਹੱਕ ਤੇ, ਉਹਨਾਂ ਬਾਰੇ ਜਿਹੜਾ ਹੈਗਾ ਸਰਕਾਰਾਂ ਵੱਲੋਂ ਬਹੁਤ ਸਾਰਾ, ਭਾਵੇਂ ਉਹ ਐਮਪੀ ਬਣ ਗਏ ਆ ਔਰ ਵੱਡੇ ਮਾਰਜਨ ਨਾਲ ਪੂਰੇ ਪੰਜਾਬ 'ਚੋਂ ਸਭ ਤੋਂ ਵੱਡੇ ਮਾਰਜਨ ਨਾਲ ਉਹ ਜਿੱਤੇ ਆ, ਪਰ ਫਿਰ ਵੀ ਉਹਨਾਂ ਪ੍ਰਤੀ ਇਹੋ ਜਿਹੀ ਜਿਹੜਾ ਹੈ ਦੋਹਰਾਪਨ ਕਿਉਂ ਕੀਤਾ ਜਾ ਰਿਹਾ? ਸਾਰੇ ਤੇ ਵੈਸੇ ਤਾਂ ਸਾਰੇ ਸਿੱਖਾਂ ਨਾਲ ਹੀ ਦੋਹਰਾਪਨ ਕੀਤਾ ਜਾ ਰਿਹਾ। ਭਾਈ ਅੰਮ੍ਰਿਤਪਾਲ ਸਿੰਘ ਐਮਪੀ ਹੋਣ ਦੇ ਬਾਵਜੂਦ ਵੀ ਇੱਕ ਸਰਕਾਰ ਦੇ ਨੁਮਾਇੰਦੇ ਬਣ ਚੁੱਕੇ ਆ, ਉਹਨਾਂ ਨੇ ਸੰਵਿਧਾਨ ਦੀ ਸਹੁੰ ਚੱਕੀ ਆ, ਫਿਰ ਉਹਨਾਂ ਨਾਲ ਦੋਹਰਾਪਨ ਕਿਉਂ ਕੀਤਾ ਜਾ ਰਿਹਾ?
ਦੇਖੋ, ਗੱਲ ਇਹ ਆ ਹੁਣ ਜਿਹੜਾ ਹੈਗੀ ਆ ਸਰਕਾਰਾਂ ਨੂੰ ਪਤਾ, ਜਿਹੜੀ ਪੰਜਾਬ ਦੇ ਵਿੱਚ ਸਾਰੀਆਂ ਜਿੰਨੀਆਂ ਰਵਾਇਤੀ ਪਾਰਟੀਆਂ ਸੀ ਇੱਥੇ, ਚਾਹੇ ਉਹ ਭਾਜਪਾ, ਬਾਦਲ ਅਕਾਲੀ ਦਲ ਵਾਲੇ ਨੇ, ਭਾਜਪਾ ਵਾਲੇ ਨੇ, ਜਿਹੜੇ ਆਪ ਵਾਲੇ ਨੇ, ਇਹ ਨੇ, ਕਾਂਗਰਸ ਆ, ਸਾਰਾ ਕੁਝ ਲੋਕਾਂ ਨੇ ਜਿਹੜਾ ਦੇਖ ਲਿਆ। ਜਿਹੜੇ ਲੋਕ ਸੰਗਤ ਆ, ਜਿਹੜਾ ਪੰਜਾਬ ਦਾ ਨੌਜਵਾਨ ਆ, ਉਹ ਨਵੀਂ ਲੀਡਰਸ਼ਿਪ ਚਾਹੁੰਦਾ। ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਰੂਪ ਦੇ ਵਿੱਚ ਭਾਈ ਸਰਬਜੀਤ ਸਿੰਘ ਖਾਲਸਾ ਤੇ ਹੋਰ ਪੰਥੀ ਦਰਦੀ ਨੇ ਜਿਹੜੇ ਉਹਨਾਂ ਦੇ ਰੂਪ ਦੇ ਵਿੱਚ ਸਾਹਮਣੇ ਦਿਸ ਰਿਹਾ ਵੀ ਜਿਹੜਾ ਆਉਣ ਵਾਲਾ ਸਮਾਂ ਉਹ ਖਾਲਸਾ ਪੰਥ ਦਾ ਹੋਊਗਾ।